ਮੈਂ ਛੋਲੇ ਭਿਓ ਦਿੱਤੇ ਸੀਗੇ ਘੰਟਾ ਪਹਿਲਾਂ। ਮੈਂ ਗਰਮ ਪਾਣੀ ਦੇ ਵਿੱਚ ਛੋਲੇ ਭਿਓ ਦਿੱਤੇ ਸੀ ਤੇ ਇਹਦਾ ਕਲਰ ਕੁਛ ਇਸ ਤਰ੍ਹਾਂ ਦਾ ਹੋ ਗਿਆ, ਕਿਉਂਕਿ ਮੈਂ ਉਬਲਦਾ ਪਾਣੀ ਇਹਦੇ ਉੱਤੇ ਪਾਇਆ ਸੀ ਤਾਂ ਕਿ ਮੈਨੂੰ ਥੋੜ੍ਹਾ ਛੇਤੀ ਬਣਾਉਣੇ ਸੀ, ਇਸ ਕਰਕੇ ਮੈਂ ਇਹਦੇ ਉੱਤੇ ਗਰਮ ਪਾਣੀ ਪਾ ਦਿੱਤਾ ਸੀਗਾ। ਤੇ ਜੇ ਛੇਤੀ ਬਣਾਉਣੇ ਹੋਣ ਛੋਲੇ ਤਾਂ ਇਸ ਤਰ੍ਹਾਂ ਉਬਲਦਾ ਹੋਇਆ ਪਾਣੀ ਛੋਲਿਆਂ ਦੇ ਵਿੱਚ ਪਾ ਦਿਓ। ਛੋਲਿਆਂ ਨੂੰ ਧੋਣ ਤੋਂ ਬਾਅਦ ਉਬਲਦਾ ਹੋਇਆ ਪਾਣੀ ਆਪਾਂ ਇਹਦੇ ਵਿੱਚ ਪਾ ਦਾਂਗੇ ਤੇ ਘੰਟੇ ਦੇ ਬਾਅਦ ਆਪਣੇ ਜਿਹੜੇ ਛੋਲੇ ਨੇ ਬਹੁਤ ਹੀ ਵਧੀਆ ਹੋ ਜਾਂਦੇ ਨੇ। ਮੈਂ ਤੁਹਾਨੂੰ ਦਿਖਾ ਵੀ ਦੇਣੀ ਆ, ਦੇਖੋ, ਯਾਨੀ ਕਿ ਪੂਰੀ ਤਰ੍ਹਾਂ ਇਹ ਗਲੇ ਨਹੀਂ ਹੈਗੇ ਤੇ ਯਾਨੀ ਕਿ ਕੱਚੇ ਵੀ ਨਹੀਂ ਹੈਗੇ, ਤਾਂ ਇਸ ਤਰ੍ਹਾਂ ਸੋਫਟ ਹੋ ਜਾਂਦੇ ਨੇ ਥੋੜ੍ਹੇ, ਤੇ ਛੇਤੀ ਆਪਣੇ ਸੀਟੀਆਂ ਵੀ ਘੱਟ ਲੱਗਦੀਆਂ ਨੇ ਤੇ ਜਿਹੜਾ ਆਪਣਾ ਕੰਮ ਹੈ ਉਹ ਛੇਤੀ ਹੋ ਜਾਂਦਾ ਹੈ। ਤੇ ਇਹਨੂੰ ਹੁਣ ਮੈਂ ਕਰ ਦਾਂਗੀ ਕੁੱਕਰ ਦੇ ਵਿੱਚ ਟਰਾਂਸਫਰ। ਤੁਸੀਂ ਚਾਹੋ ਤਾਂ ਇਹਦੇ ਵਿੱਚ ਆਲੂ ਪਾ ਸਕਦੇ ਹੋ, ਬਟ ਮੈਂ ਆਲੂ ਨਹੀਂ ਪਾਵਾਂਗੀ। ਥੋੜ੍ਹਾ ਜਿਹਾ ਪਾਣੀ ਮੈਂ ਹੋਰ ਪਾ ਦੇਣੀ, ਕਿਉਂਕਿ ਮੈਨੂੰ ਤਰੀ ਹੈ ਨਾ ਜਿਹੜੀ ਇਹਦੀ ਵੱਧ ਚਾਹੀਦੀ, ਕਿਉਂਕਿ ਛੋਲੇ ਜਿਹੜੇ ਹੁੰਦੇ ਨੇ ਕਾਲੇ, ਇਹਨਾਂ 'ਚ ਤਾਕਤ ਜਿਹੜੀ ਹੈ ਬਹੁਤ ਵੱਧ ਹੁੰਦੀ ਹੈ। ਤੇ ਆਪਾਂ ਥੋੜ੍ਹਾ ਜਿਹਾ ਲੂਣ ਪਾ ਦੇਵਾਂਗੇ ਇਹਦੇ ਵਿੱਚ। ਤਾਂ ਦੋ ਛੋਟੇ ਚਮਚ ਮੈਂ ਲੂਣ ਪਾ ਦਿੱਤੇ ਨੇ ਤੇ ਹੁਣ ਮੈਂ ਇਹਦਾ ਢੱਕਣ ਲਗਾ ਦੇਵਾਂਗੀ। ਢੱਕਣ ਲਗਾ ਕੇ ਮੈਂ ਗੈਸ ਔਨ ਕਰ ਦਿੱਤਾ ਤੇ ਹੁਣ ਆਪਾਂ ਚਾਰ ਪੰਜ ਸੀਟੀਆਂ ਇਹਨੂੰ ਲਗਵਾ ਲੈਂਦੇ ਹਾਂ। ਇੱਕ ਸੀਟੀ ਆਪਾਂ ਹਾਈ ਫਲੇਮ ਤੇ, ਤੇ ਉਹਦੇ ਬਾਅਦ ਆਪਾਂ ਇਹਨੂੰ ਮੀਡੀਅਮ ਟੂ ਲੋ ਫਲੇਮ ਦੇ ਉੱਤੇ ਕਰ ਦੇਵਾਂਗੇ। ਉਹਦੇ ਬਾਅਦ ਆਪਣੇ ਜਿਹੜੇ ਛੋਲੇ ਨੇ ਕਾਫੀ ਵਧੀਆ ਬਣ ਜਾਣਗੇ ਤੇ ਆਪਾਂ ਇਹਨੂੰ ਰੱਖਣਾ ਹੈ ਵੀਹ ਮਿੰਟ ਲਈ। ਤੇ ਆਪਾਂ ਉਹਨੇ ਰਾਊਂਡ ਲਗਾ ਲੈਂਦੇ ਹਾਂ ਥੋੜ੍ਹਾ ਜਿਹਾ, ਆਪਾਂ ਪੇੜ ਪੌਦੇ ਦੇਖ ਲੈਂਦੇ ਹਾਂ ਆਪਣੇ। ਆਹ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਹੈਗਾ ਤੁਲਸੀ ਦਾ ਬੂਟਾ। ਇਹਦੀ ਸਾਈਡ ਤੇ ਵੇਸਟ ਹੋ ਗਿਆ ਸੀ, ਕਾਫੀ ਫੈਲ ਗਿਆ ਸੀ ਤੇ ਇਹਨੂੰ ਮੈਂ ਸਾਈਡਾਂ ਤੋਂ ਕੱਟ ਦਿੱਤਾ ਤੇ ਆਹ ਵੇਸਟ ਇੱਥੇ ਪਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਖਾਲੀ ਖਾਲੀ ਜਿਹਾ ਹੋ ਗਿਆ ਤੇ ਵਧੀਆ ਗਰੋਥ ਹੋ ਜਾਂਦੀ ਇਹਦੀ। ਤੇ ਇਹ ਜਿਹੜਾ ਆਪਣਾ ਇਹ ਹੈਗਾ ਅਮਰੂਦ ਦਾ ਬੂਟਾ, ਤੇ ਇਹਨੂੰ ਵੀ ਹਾਲੇ ਮਹੀਨਾ ਹੀ ਹੋਇਆ ਆਪਾਂ ਇਹਨੂੰ ਲਗਾਏ, ਵਧੀਆ ਗਰੋਥ ਹੋ ਰਹੀ ਹੈ ਇਹਦੀ ਵੀ। ਤੇ ਹੋਰ ਦੇਖ ਲੈਂਦੇ ਹਾਂ ਅਸੀਂ, ਆਹ ਦੇਖੋ ਜੀ ਆਪਣੇ ਇਹ ਆਪਣੇ ਸੂਰਜਮੁਖੀ ਦੇ ਫੁੱਲ ਹੈਗੇ ਨੇ। ਇਹ ਬਹੁਤ ਹੀ ਵਧੀਆ, ਬਹੁਤ ਹੀ ਸੋਹਣੇ ਲੱਗਦੇ ਨੇ ਦੇਖਣ ਨੂੰ, ਦੇਖੋ। ਔਰ ਇੰਨੀ ਜਲਦੀ ਇਹ ਫੈਲ ਗਿਆ, ਬਸ ਇਹਦੀ ਇੱਕ ਡੰਡੀ ਤੋੜ ਕੇ ਇੱਦਾਂ ਕਰਕੇ ਆਪਾਂ ਲਗਾ ਲਈਏ ਕਿਤੇ ਵੀ, ਤੇ ਡੰਡੀ ਹੀ ਤੋੜ ਕੇ ਇੱਦਾਂ ਲਾ ਲੈਂਦੇ ਹਾਂ ਤੇ ਜਿੱਥੇ ਮਰਜ਼ੀ ਇਹਨੂੰ ਲਗਾ ਲਓ, ਇਸ ਤਰ੍ਹਾਂ ਤੋੜ ਕੇ ਇੱਥੋਂ ਦੀ ਸੈਂਟਰ 'ਚੋਂ। ਤੇ ਇਹ ਆਪਣਾ ਹੈਗਾ ਬਦਾਮ ਦਾ ਬੂਟਾ। ਤੇ ਮੈਂ ਡੇਲੀ ਸਵੇਰੇ ਜਦੋਂ ਵੀ ਉੱਠਦੀ ਹਾਂ ਚਾਹ ਪਾਣੀ ਪੀ ਕੇ, ਤੇ ਮੇਰੀ ਆਦਤ ਹੈ ਕਿ ਮੈਂ ਪਹਿਲਾਂ ਰਾਊਂਡ ਲਗਾਉਣਾ ਹੁੰਦਾ। ਆਪਣੇ ਪੇੜ ਪੌਦੇ ਬੱਚਿਆਂ ਵਾਂਗੂ ਪਾਲੇ ਹੋਏ ਨੇ ਤੇ ਮੈਨੂੰ ਬੜਾ ਸ਼ੌਂਕ ਹੈ, ਥੋੜ੍ਹੇ ਬਹੁਤ ਲਗਾਇਆ ਹੋਇਆ, ਜ਼ਿਆਦਾ ਕੁਛ ਨਹੀਂ। ਤੇ ਇਹ ਆਪਣਾ ਜਿਹੜਾ ਪਿਆਜ਼ ਟਮਾਟਰ ਦਾ ਜਿਹੜਾ ਹੁੰਦਾ ਨਾ, ਲਸਣ ਪਿਆਜ਼ ਦਾ ਜਿਹੜਾ ਸਟੈਂਡ ਹੁੰਦਾ, ਇਹ ਵੇਸਟ ਸੀ ਤੇ ਇਹਦੇ ਵਿੱਚ ਮੈਂ ਬੂਟੇ ਲਗਾ ਦਿੱਤੇ ਨੇ।
ਤੇ ਹਾਲੇ ਇੰਨੀ ਗਰੋਥ ਨਹੀਂ ਹੋਈ, ਹਾਲੇ ਮੈਂ ਪੰਜ ਸੱਤ ਦਿਨ ਹੀ ਹੋਏ ਨੇ ਇਹਨੂੰ ਲਗਾਏ ਨੂੰ। ਤੇ ਆਹ ਹੁਣ ਤੁਹਾਨੂੰ ਦਿਖਾਉਂਦੀ ਹਾਂ ਮੈਂ, ਇਹ ਹੈਗਾ ਆਪਣਾ ਅੰਬ ਦਾ ਬੂਟਾ। ਤੇ ਇਹ ਛੋਟੇ ਛੋਟੇ ਜਿਹੇ ਗਮਲੇ ਰੱਖੇ ਹੋਏ ਨੇ, ਇਹਨਾਂ ਵਿੱਚ ਵੀ ਮੈਂ ਸੂਰਜਮੁਖੀ ਦੇ ਲਗਾਏ ਹੋਏ ਨੇ। ਤੇ ਹੁਣ ਇੱਥੇ ਆ ਜਾਂਦੇ ਹਾਂ। ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਹੈਗਾ ਆਪਣਾ ਆੜੂ ਦਾ ਬੂਟਾ। ਇਹ ਵੀ ਵਧੀਆ ਗਰੋਥ ਕਰ ਰਿਹਾ। ਡੰਡੀਆਂ ਤੋੜ ਕੇ ਵੀ ਲਗਾ ਲੈਂਦੇ ਹਾਂ ਤਾਂ ਆਪਣਾ ਇਹਦੇ ਡੰਡੀਆਂ ਤੋੜ ਕੇ ਜਿੱਥੇ ਮਰਜ਼ੀ ਲਗਾ ਲਓ ਤੇ ਬਹੁਤ ਹੀ ਵਧੀਆ ਇਹ ਫੈਲਦਾ। ਤੇ ਦੇਖੋ ਕਿੰਨੇ ਵਧੀਆ ਆਪਣੇ ਫੁੱਲ ਉੱਗੇ ਹੋਏ ਨੇ। ਡੰਡੀਆਂ ਇਹਦੇ ਗਮਲੇ ਵਿੱਚ ਵੀ ਲਗਾ ਦਿੱਤੀਆਂ ਨੇ। ਤੇ ਆਪਣੇ ਨੇ ਪਿੰਕ ਵਾਲੇ ਫਲਾਵਰ, ਇਹ ਵੀ ਸੂਰਜਮੁਖੀ ਦੇ ਨੇ, ਇਹਦੀਆਂ ਵੀ ਆਪਾਂ ਡੰਡੀਆਂ ਤੋੜ ਕੇ ਲਗਾ ਸਕਦੇ ਹਾਂ। ਇਹ ਹਲੇ ਬਹੁਤ ਹੀ ਘੱਟ ਨੇ, ਕਈ ਵਾਰੀ ਤਾਂ ਬਹੁਤ ਜ਼ਿਆਦਾ ਭਰ ਜਾਂਦੇ ਨੇ, ਵਧੀਆ ਲੱਗਦੇ ਨੇ। ਤੇ ਅੱਜ ਤਾਂ ਇੱਕ ਦੋ ਹੀ ਨੇ ਬਸ ਬਸ। ਆਹ ਦੇਖੋ, ਇਹਦਾ ਕਲਰ ਵੀ ਬਹੁਤ ਵਧੀਆ ਹੈ, ਪਿੰਕ ਕਲਰ ਦੇ ਨੇ। ਤੇ ਇਹ ਆਪਣਾ ਆੜੂ ਦਾ ਬੂਟਾ ਹੈ। ਤੇ ਅੱਜ ਕਾਫੀ ਥਕਾਵਟ ਹੋ ਗਈ ਸੀ ਮੈਨੂੰ ਇਹਨਾਂ ਦੀ ਸਫਾਈ ਕਰਦੇ ਕਰਦੇ, ਤਾਂ ਜਗ੍ਹਾ ਕਾਫੀ ਮੈਂ ਸਾਫ਼ ਕਰ ਦਿੱਤੀ ਸੀ। ਤੇ ਆਪਣਾ ਅੰਬ ਦਾ ਬੂਟਾ ਹੈ, ਆਹ ਦੇਖ ਸਕਦੇ ਹੋ। ਇਹਦੇ ਵੀ ਮੈਂ ਕਾਫੀ ਪੱਤੇ ਤੋੜ ਦਿੱਤੇ ਨੇ ਕਾਫੀ, ਫਿਰ ਇਹਦੀ ਕੀ ਹੈ ਕਿ ਗਰੋਥ ਨਹੀਂ ਹੁੰਦੀ, ਤੇ ਕਾਫੀ ਪੱਤੇ ਮੈਂ ਇੱਥੋਂ ਦੇ ਇਹਦੇ ਉਤਾਰ ਦਿੱਤੇ ਨੇ। ਇਸ ਤਰ੍ਹਾਂ ਕੰਮ ਕਰਦੇ ਕਰਦੇ ਫਿਰ ਟਾਈਮ ਜ਼ਿਆਦਾ ਹੋ ਜਾਂਦਾ। ਇਹ ਆੜੂ ਦਾ ਬੂਟਾ ਆਪਣਾ, ਇਹਦੀ ਵੀ ਗਰੋਥ ਵਧੀਆ ਹੋ ਰਹੀ ਹੈ। ਆਹ ਆਪਾਂ ਦੇਖਦੇ ਹਾਂ, ਆਹ ਦੇਖੋ, ਇਹ ਵੀ ਆਪਣਾ ਅਮਰੂਦ ਦਾ ਬੂਟਾ ਹੈ। ਦੋ ਅਮਰੂਦ ਦੇ ਬੂਟੇ ਹੋ ਗਏ, ਇੱਕ ਆਪਾਂ ਨੇ ਉਹ ਉੱਥੇ ਲਗਾਇਆ ਹੋਇਆ, ਇੱਕ ਉਹ ਰਿਹਾ ਤੇ ਇੱਕ ਆਹ, ਦੋ ਬੂਟੇ ਆਪਣੇ ਅਮਰੂਦ ਦੇ ਨੇ। ਤੇ ਆਹ ਆਪਣੀ ਹੈਗੀ ਡੇਕ, ਆਹ ਲੰਮੀ ਜਿਹੀ ਡੇਕ ਜਿਹੜੀ ਹੁੰਦੀ ਹੈ, ਆਹ ਦੇਖੋ। ਤੇ ਆਹ ਜਿਹੜਾ ਹੈਗਾ ਆਪਣਾ ਸੰਤਰੇ ਦਾ ਬੂਟਾ, ਆਹ ਸੰਤਰਾ ਹੈ ਆਪਣਾ। ਤੇ ਆਹ ਜਿਹੜਾ ਛੋਟਾ ਜਿਹਾ ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਆਪਣਾ ਮੌਸਮੀ ਦਾ। ਤੇ ਆਹ ਆਪਣੇ ਲਗਾਇਆ ਹੋਇਆ ਕੜੀ ਪੱਤਾ, ਜਦੋਂ ਵੀ ਆਪਣੇ ਤੜਕਾ ਲਗਾਉਣਾ ਹੁੰਦਾ ਹੈ, ਹਾਲੇ ਬਹੁਤ ਛੋਟਾ ਹੈ। ਤੇ ਇਹਦੇ ਸਾਈਡ ਤੋਂ ਜਿਹੜੇ ਵੇਸਟ ਥੱਲੇ ਦੇ ਸੀ ਪੱਤੇ ਮੈਂ ਉਹ ਉਤਾਰ ਦਿੱਤੇ ਨੇ। ਜਦੋਂ ਅਸੀਂ ਥੱਲੇ ਦੇ ਪੱਤੇ ਲਾਹ ਦਿੰਦੇ ਹਾਂ, ਫਿਰ ਇਹ ਬਹੁਤ ਜਲਦੀ ਗਰੋ ਕਰਨ ਲੱਗ ਜਾਂਦਾ ਫਿਰ। ਤੇ ਇਹ ਸੀ ਆਪਣੀ ਛੋਟੀ ਜਿਹੀ ਫੁਲਵਾੜੀ। ਤੇ ਹੁਣ ਆਪਣੇ ਛੋਲੇ ਵੀ ਬੋਇਲ ਹੋ ਗਏ ਹੋਣਗੇ ਤੇ ਆਪਾਂ ਦੇਖ ਲੈਂਦੇ ਹਾਂ। ਤੇ ਆਪਾਂ ਨੇ ਅੱਜ ਜਾਣਾ ਵੀ, ਥੋੜ੍ਹਾ ਜਿਹਾ ਕੰਮ ਵੀ ਹੈ, ਤੇ ਦੇਖ ਲੈਂਦੇ ਹਾਂ। ਹੁਣ ਆਪਾਂ ਅੰਦਰ ਚਲਦੇ ਹਾਂ ਕਿਚਨ ਦੇ ਵਿੱਚ। ਵੀਹ ਮਿੰਟ ਹੋ ਚੁੱਕੇ ਨੇ ਆਪਾਂ ਨੂੰ।
ਹੁਣ ਛੋਲਿਆਂ ਨੂੰ ਤੜਕਾ ਲਗਾਉਣਾ ਆਪਾਂ ਨੇ। ਤੜਕਾ ਵੀ ਤਿਆਰ ਕਰ ਲੈਂਦੇ ਹਾਂ। ਮੈਂ ਕੜਾਹੀ ਦੇ ਵਿੱਚ ਪਾਤਾ ਤੇਲ ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਆਹ ਮਸਾਲਾ ਮੈਂ ਗ੍ਰਾਈਂਡ ਕਰਕੇ ਰੱਖਿਆ ਹੋਇਆ ਸੀਗਾ। ਮੈਂ ਪਿਆਜ਼, ਟਮਾਟਰ, ਲਸਣ, ਅਦਰਕ ਸਾਰੀ ਚੀਜ਼ਾਂ ਨੂੰ ਮੈਂ ਇਕੱਠਾ ਹੀ ਗ੍ਰਾਈਂਡ ਕਰ ਲਿਆ, ਕਿਉਂਕਿ ਅੱਜ ਮੈਂ ਥੋੜ੍ਹੀ ਜਿਹੀ ਜਲਦੀ ਬਣਾਉਣੀ ਹੈ ਸਬਜ਼ੀ ਤੇ ਬੱਚੇ ਆਉਣ ਵਾਲੇ ਸੀ, ਟਾਈਮ ਮੇਰੇ ਕੋਲ ਘੱਟ ਸੀ। ਤੇ ਹੁਣ ਇਹਨੂੰ ਆਪਾਂ ਕਰ ਦੇਵਾਂਗੇ। ਮੈਂ ਇਹਦੇ ਵਿੱਚ ਜੀਰਾ ਨਹੀਂ ਪਾ ਰਹੀ ਤੇ ਤੁਸੀਂ ਚਾਹੋ ਕੋਈ ਵੀ ਮਸਾਲੇ ਐਡ ਕਰ ਸਕਦੇ ਹੋ। ਤੇ ਹੁਣ ਇਹਦੇ ਵਿੱਚ ਸਾਰੇ ਦਾ ਸਾਰਾ ਮਸਾਲਾ ਮੈਂ ਪਾ ਦੇਵਾਂਗੀ। ਤਾਂ ਇਹਨੂੰ ਵੀ ਆਪਾਂ ਛੇ ਸੱਤ ਮਿੰਟ ਲਈ ਆਪਾਂ ਮਸਾਲੇ ਨੂੰ ਭੁੰਨਾਂਗੇ। ਛੇ ਸੱਤ ਮਿੰਟ ਤਾਂ ਲੱਗ ਹੀ ਜਾਣਗੇ ਮਸਾਲੇ ਨੂੰ ਭੁੰਨਦਿਆਂ ਹੋਇਆਂ। ਫਲੇਮ ਨੂੰ ਮੈਂ ਹਾਈ ਰੱਖਿਆ ਹੋਇਆ ਕਿਉਂਕਿ ਆਪਾਂ ਟਮਾਟਰ ਪਾਏ ਹੋਏ ਨੇ ਇਹਦੇ ਵਿੱਚ, ਤੇ ਜੇ ਆਪਾਂ ਟਮਾਟਰ ਨਾ ਪਾਏ ਹੁੰਦੇ ਫਿਰ ਥੋੜ੍ਹਾ ਜਿਹਾ ਇਹ ਰਹਿੰਦਾ ਕਿ ਮਸਾਲਾ ਜਿਹੜਾ ਆਪਣਾ ਨਾਲ ਨਾ ਲੱਗ ਜਾਵੇ, ਤੇ ਟਮਾਟਰ ਪਾਉਣ ਦੀ ਵਜ੍ਹਾ ਨਾਲ ਜਿਹੜਾ ਆਪਣਾ ਮਸਾਲਾ ਹੈ ਕਾਫੀ ਇਹਦੇ ਨਾਲ ਗਿੱਲਾ ਗਿੱਲਾ ਹੋ ਜਾਂਦਾ ਤੇ ਜਿਹੜੇ।